ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸਠਿਆਲੀ ਲਾਗੇ ਜੀ ਪਿੰਡ ਨਿਮਾਣੇ ਤੇ ਕਾਲਾ ਬਾਲਾ, ਅਸੀਂ ਦੋਵਾਂ ਪਿੰਡਾਂ ਨੇ ਸਲਾਹ ਕਰਕੇ ਨਾ, ਸਾਡੇ ਨੌਜਵਾਨ ਯੂਥ ਨੇ ਇੱਧਰ ਸੰਪਰਕ ਕੀਤਾ ਵੀ ਇਹਨਾਂ ਪਿੰਡਾਂ ਦੇ ਵਿੱਚ ਚਾਰੇ ਦੀ ਬਹੁਤ ਘਾਟ ਵਾ। ਚਲੋ ਇਹਨਾਂ ਦੇ ਸੰਪਰਕ ਹੀ ਇੱਥੇ ਆਣ ਕੇ ਜਦੋਂ ਅਸੀਂ ਰਸਤੇ ਦੇ ਵਿੱਚ ਵੀ, ਚਲੋ ਮੇਰੇ ਵੀਰਾਂ ਨੇ ਵੀ ਦੱਸਿਆ ਵਾ, ਬਹੁਤ ਹੀ ਕੁਛ ਇਸ ਵੇਲੇ ਨਾ ਸਮਾਜ ਦੇ ਵਿੱਚ ਹੋ ਰਿਹਾ ਵਾ। ਚਲੋ ਜਦੋਂ ਆਏ, ਇਹਨਾਂ ਨਾਲ ਸੰਪਰਕ ਕੀਤਾ, ਬਹੁਤ ਵਧੀਆ ਗਾਈਡ ਕੀਤਾ ਸਾਨੂੰ ਸਾਡੇ ਵੀਰ ਨੇ। ਉਹਨਾਂ ਆਖਿਆ ਟਰਾਲੀ ਇੱਥੇ ਲਾਓ ਤੇ ਜਿਹੜੇ ਲੋੜਵੰਦ ਬੰਦੇ ਆ ਉਹਨਾਂ ਨੂੰ ਲੈ ਕੇ ਆਣ ਕੇ ਤੇ ਤੂੜੀ ਦੀ ਇੱਥੇ ਸੇਵਾ ਜਿਹੜੀ ਕਰ ਰਹੇ, ਕਰਵਾ ਰਹੇ ਆ ਨਾਲ ਸਾਡੇ। ਹਾਂਜੀ, ਤੇ ਸੋ ਮੈਂ ਆਪਣੇ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵਾਂ, ਜੋ ਸਮਾਜ ਸੇਵੀ ਜਥੇਬੰਦੀਆਂ ਵਾ ਤੇ ਸਮਾਜ ਦੀ ਸੇਵਾ ਕਰਨ ਵਾਲੇ ਸਾਡੇ ਲੋਕ ਵਾ, ਇਹਨਾਂ ਨੂੰ ਚਾਹੀਦਾ ਕਿ ਇਹ ਜਿਹੜੀ ਹੜ੍ਹ ਦੀ ਮਾਰ ਵਾ ਬਹੁਤ ਲੰਬੀ ਆ। ਇਹ ਅੱਜ ਨਹੀਂ ਵੀ ਅੱਜ ਹੀ ਅਸੀਂ ਮਹੀਨੇ ਨਾਲ ਜਾਂ ਦੋਵਾਂ ਮਹੀਨਿਆਂ ਨਾਲ ਸਾਡਾ ਸਰ ਜਾਣਾ। ਆਉਣ ਵਾਲੇ ਅਪ੍ਰੈਲ ਮਹੀਨੇ ਤੱਕ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਵਾ, ਕਿਉਂ ਇਹਨਾਂ ਲੋਕਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਵਾ। ਇਹਨਾਂ ਦੀਆਂ ਪੈਲੀਆਂ ਪੱਧਰੀਆਂ ਕਰਨੀਆਂ ਪੈਣੀਆਂ, ਡੀਜ਼ਲ ਦੀ ਲੋੜ ਵਾ, ਮਕਾਨ ਢੱਠ ਗਏ ਉਹਨਾਂ ਵਾਸਤੇ ਲੋੜ ਵਾ। ਸੋ ਜਿਹੜੇ ਵੀ ਸਾਡੇ ਰਸਦ ਲੈ ਕੇ ਆਉਂਦੇ ਆ ਨਾ ਉੱਧਰ ਸੱਜਣ ਵੀਰ, ਉਹਨਾਂ ਨੂੰ ਇਹ ਚਾਹੀਦਾ ਵੀ ਏਰੀਏ ਦੇ ਵਿੱਚ ਕਵਰੇਜ ਕਰਨੀ ਚਾਹੀਦੀ ਆ, ਜਾ ਕੇ ਵੇਖ ਕੇ ਚੰਗੇ ਬੰਦਿਆਂ ਨਾਲ ਸੰਪਰਕ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ ਜਿਨ੍ਹਾਂ ਸੱਜਣਾਂ ਨੂੰ ਲੋੜ ਆ, ਦਾਨੀ ਵੀਰ, ਉਹਨਾਂ ਤੱਕ ਪਹੁੰਚਾਇਆ ਜਾਵੇ। ਕਿਉਂ ਸਾਡਾ ਜਿਹੜਾ ਲੰਗਰ ਅਸੀਂ ਲਾਉਂਦੇ ਆ ਦਸਾਂ ਨੌਵਾਂ ਦੀ ਕਿਰਤ ਦੇ ਵਿੱਚੋਂ ਕੋਈ ਰੁਪਈਆ ਰੁਪਈਆ ਇਕੱਠਾ ਕਰਕੇ, ਉਹ ਸਹੀ ਜਗ੍ਹਾ ਤੇ ਪਹੁੰਚ ਸਕੇ। ਸੋ ਇੰਨੀਆਂ ਬੇਨਤੀਆਂ ਨਾਲ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।